ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤਿੰਨ ਵਰਬ ਜਿਨ੍ਹਾਂ ਦਾ ਮਤਲਬ ਪੰਜਾਬੀ ਵਿੱਚ ਸੇਮ ਹੁੰਦਾ ਆ, ਦੇਖਣਾ। 60 ਤੋਂ 70% ਲੋਕ ਕਨਫਿਊਜ਼ ਰਹਿੰਦੇ ਆ ਕਿ ਆਪਾਂ ਕਿਹੜੀ ਵਰਬ ਦਾ ਯੂਜ਼ ਆਪਾਂ ਕਦੋਂ ਕਰਨਾ ਆ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਇਹ ਵਾਲਾ ਡਾਊਟ ਪੂਰੀ ਤਰ੍ਹਾਂ ਕਲੀਅਰ ਹੋ ਜਾਊਗਾ। ਠੀਕ ਆ ਜੀ। ਸਭ ਤੋਂ ਪਹਿਲੀ ਆਪਣੀ ਵਰਬ ਆ ਸੀ। ਇਹਦਾ ਮਤਲਬ ਹੁੰਦਾ ਦੇਖਣਾ। ਇਹ ਆਪਾਂ ਵਰਬ ਉੱਥੇ ਯੂਜ਼ ਕਰਨੀ ਆ ਜਿਨ੍ਹਾਂ ਚੀਜ਼ਾਂ ਨੂੰ ਆਪਣੀਆਂ ਆਈਜ਼ ਨੈਚੁਰਲੀ ਦੇਖਦੀਆਂ ਆ, ਬਿਨਾਂ ਐਫਰਟ ਲੱਗੇ। ਜਿੱਦਾਂ ਮੈਂ ਬਾਹਰ ਜਾ ਰਹੀ ਹਾਂ ਕਿਤੇ, ਲਾਈਕ ਮੈਂ ਮਾਰਕੀਟ ਜਾ ਰਹੀ ਹਾਂ, ਠੀਕ ਆ, ਉੱਥੇ ਮੈਨੂੰ ਦਰਖਤ ਦਿਖਿਆ, ਲੋਕ ਦਿਖੇ, ਦੁਕਾਨਾਂ ਦਿਖੀਆਂ, ਹੈ ਨਾ। ਇਹਨਾਂ ਨੂੰ ਮੈਂ ਦੇਖਣਾ ਥੋੜ੍ਹਾ ਚਾਹੁੰਦੀ ਹਾਂ, ਇਹ ਨੈਚੁਰਲੀ ਮੈਨੂੰ ਚੀਜ਼ਾਂ ਦਿਖਦੀਆਂ ਪਈਆਂ, ਅਤੇ ਉੱਥੇ ਮੈਂ ਸੀ ਵਰਬ ਦਾ ਯੂਜ਼ ਕਰੂੰਗੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਨੈਕਸਟ ਆਪਣੀ ਵਰਬ ਆ ਵਾਚ। ਇਹਦਾ ਯੂਜ਼ ਆਪਾਂ ਉਦੋਂ ਕਰਨਾ ਜਿਹਨਾਂ ਚੀਜ਼ਾਂ ਨੂੰ ਆਪਾਂ ਦੇਖਣਾ ਚਾਹੁੰਦੇ ਹਾਂ। ਠੀਕ ਆ। ਵਾਚ ਵਰਬ ਆਪਾਂ ਉੱਥੇ ਯੂਜ਼ ਕਰਨੀ ਜਿਹੜੀਆਂ ਚੀਜ਼ਾਂ ਆਪਾਂ ਸਕਰੀਨ 'ਤੇ ਦੇਖਦੇ ਹਾਂ ਜਾਂ ਜਿਹੜੀਆਂ ਚੀਜ਼ਾਂ 'ਚ ਹਿੱਲ ਜੁਲ ਹੋ ਰਹੀ ਆ, ਉੱਥੇ ਆਪਾਂ ਵਾਚ ਵਰਬ ਦਾ ਯੂਜ਼ ਕਰਨਾ। ਜਿੱਦਾਂ ਆਪਾਂ ਪਾਰਕ 'ਚ ਗਏ ਵਾਕ ਕਰਨ ਵਾਸਤੇ, ਉੱਥੇ ਖਿਡਾਰੀ ਕ੍ਰਿਕਟ ਖੇਡ ਰਹੇ ਆ, ਹੈ ਨਾ, ਆਪਾਂ ਖੜ੍ਹੇ ਹੋ ਕੇ ਦੇਖਣ ਲੱਗ ਪਏ, ਮਤਲਬ ਅਸੀਂ ਉਹਨੂੰ ਦੇਖਣਾ ਚਾਹੁੰਦੇ ਹਾਂ ਮੈਚ ਨੂੰ, ਹੈ ਨਾ, ਅਤੇ ਉੱਥੇ ਆਪਾਂ ਵਾਚ ਵਰਬ ਦਾ ਯੂਜ਼ ਕਰਨਾ ਆ। ਅਤੇ ਫਿਰ ਆਪਾਂ ਘਰ ਮੂਵੀ ਦੇਖਦੇ ਹਾਂ, ਆਪਾਂ ਟੀਵੀ 'ਤੇ ਦੇਖਦੇ ਹਾਂ, ਆਪਾਂ ਦੇਖਣਾ ਚਾਹੁੰਦੇ ਹਾਂ, ਹੈ ਨਾ, ਅਤੇ ਉੱਥੇ ਵੀ ਆਪਾਂ ਵਾਚ ਵਰਬ ਦਾ ਯੂਜ਼ ਕਰਾਂਗੇ। ਵਾਚ ਵਰਬ ਦੇ ਵਿੱਚ ਟਾਈਮ ਫਿਕਸ ਹੁੰਦਾ ਆ, 10 ਮਿੰਟ, 1 ਘੰਟਾ, ਮਤਲਬ ਟਾਈਮ ਫਿਕਸ ਹੁੰਦਾ ਕਿ ਆਪਾਂ ਕੁਛ ਟਾਈਮ ਦੇ ਲਈ ਆਪਾਂ ਦੇਖਦੇ ਹਾਂ ਚੀਜ਼ਾਂ, ਹੈ ਨਾ। ਨੈਕਸਟ ਆਪਣੀ ਵਰਬ ਆ ਲੁੱਕ। ਲੁੱਕ ਵਰਬ ਦਾ ਯੂਜ਼ ਆਪਾਂ ਉਦੋਂ ਕਰਨਾ ਜਿਹੜੀਆਂ ਚੀਜ਼ਾਂ ਨੂੰ ਆਪਾਂ ਧਿਆਨ ਨਾਲ ਦੇਖਦੇ ਹਾਂ। ਮਤਲਬ ਕਈ ਲੋਕ ਘੂਰ ਘੂਰ ਕੇ ਦੇਖਦੇ ਆ, ਬਹੁਤ ਧਿਆਨ ਨਾਲ ਕਿਸੇ ਨੂੰ ਦੇਖਦੇ ਆ, ਹੈ ਨਾ, ਉੱਥੇ ਆਪਾਂ ਲੁੱਕ ਵਰਬ ਦਾ ਯੂਜ਼ ਕਰਨਾ। ਅਤੇ ਲੁੱਕ ਵਰਬ ਦਾ ਯੂਜ਼ ਆਪਾਂ ਉੱਥੇ ਵੀ ਕਰਨਾ ਜਿੱਥੇ ਆਪਣੀਆਂ ਅੱਖਾਂ ਦਾ ਪੂਰਾ ਐਫਰਟਸ ਲੱਗਦਾ ਹੈ, ਅਤੇ ਉੱਥੇ ਆਪਾਂ ਲੁੱਕ ਵਰਬ ਦਾ ਯੂਜ਼ ਕਰਨਾ ਹੈ। ਹੁਣ ਮੈਂ ਇੱਕ ਸੈਂਟੈਂਸ ਲਿਖ ਰਹੀ ਹਾਂ, ਅਸੀਂ ਟੀਵੀ ਦੇਖ ਰਹੇ ਹਾਂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇੱਥੇ ਆਪਾਂ ਕਿਹੜੀ ਵਰਬ ਦਾ ਯੂਜ਼ ਕਰਾਂਗੇ। ਇਹ ਸੀ ਆਪਣਾ ਅੱਜ ਦਾ ਕੰਸੈਪਟ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅਗਰ ਤੁਸੀਂ ਇੰਗਲਿਸ਼ ਵਿੱਚ ਬਹੁਤ ਵੀਕ ਹੋ ਤੇ ਬਾਹਰਲੇ ਮੁਲਕ ਵਿੱਚ ਰਹਿ ਰਹੇ ਹੋ ਤੇ ਇੰਗਲਿਸ਼ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ, ਤਾਂ ਸਾਡੇ ਕੋਲ ਯੂਕੇ, USA ਅਤੇ ਕੈਨੇਡਾ ਦੇ ਪੰਜਾਬੀਆਂ ਦੇ ਲਈ ਇੱਕ ਪਰਸਨਲ ਕਲਾਸ ਹੁੰਦੀ ਆ, ਜਿਸ ਵਿੱਚ ਇੱਕ ਟਾਈਮ ਦੇ ਵਿੱਚ ਇੱਕ ਹੀ ਸਟੂਡੈਂਟ ਬੈਠਦਾ ਆ। ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਰੱਖੀ ਜਾਂਦੀ ਆ। ਸਾਡੀ ਪਰਸਨਲ ਕਲਾਸ ਜੁਆਇਨ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕਾਲ ਕਰਕੇ ਫ੍ਰੀ ਡੈਮੋ ਬੁੱਕ ਕਰਵਾ ਸਕਦੇ ਆ। Thank you.